ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? Back to work. ਅੱਜ ਵੈਦਰ ਇਦਾਂ ਦਾ ਹੀ ਹੈ, ਮੀਂਹ ਪੈਣ ਲੱਗਾ ਹੈ ਜਿੱਦਾਂ। ਆਹ ਜੋਬ ਹੈ ਜਿੱਦਾਂ ਸਾਡੀ ਪਹਿਲੇ ਵਾਲੀ, ਇਹ ਹੋ ਚੁੱਕੀ ਹੈ ਹੁਣ ਡਨ। ਇਹ 'ਚ ਜਿੱਦਾਂ ਮਾੜਾ ਮੋਟਾ ਕੰਮ ਰਹਿ ਗਿਆ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਪਿੱਛੇ ਉਹ ਪਈਆਂ ਡੋਰਾਂ, ਡੋਰਾਂ ਲੱਗਣ ਵਾਲੀਆਂ ਰਹਿ ਗਈਆਂ ਤੇ ਇਦਾਂ ਦੇ ਕੰਮ ਰਹਿ ਗਏ ਆ ਮਾੜੇ ਮੋਟੇ। ਤੇ ਜਿਹੜੇ ਵੀਡੀਓ ਪਹਿਲੀ ਵਾਰੀ ਦੇਖਣ ਲੱਗੇ ਉਹਨਾਂ ਨੂੰ ਦੱਸ ਦਵਾਂ, ਜਾਣੀ ਮੈਂ ਰਹਿੰਦਾ ਇੰਗਲੈਂਡ ਤੇ ਅਸੀਂ ਕੰਮ ਕਰਦੇ ਹਾਂ ਜਿੱਦਾਂ ਕੰਸਟਰਕਸ਼ਨ ਵਾਲਾ। ਤੇ ਆਹ ਦੇਖੋ ਸਾਰੀ ਅਪਡੇਟ, ਉਹ ਪਿੱਛੇ ਵੀ ਜਾਣੀ ਉਹ ਕਿਚਨ ਹੈ, ਕਿਚਨ ਦਾ ਕੰਮ ਰਹਿੰਦਾ ਉੱਦਾਂ ਹਜੇ ਆ ਸਾਰਾ। ਤੇ ਆਹੀ ਅਪਡੇਟ ਆ, ਪੇਂਟ ਪੂੰਟ ਹੋ ਗਿਆ ਸਾਰਾ ਉਹ ਕੰਪਲੀਟ, ਜਾਣੀ ਮਾੜਾ ਮੋਟਾ ਹੀ ਕੰਮ ਰਹਿੰਦਾ। ਤੇ ਬਾਹਰ ਦਾ ਤੁਹਾਨੂੰ ਦਿਖਾ ਦਈਏ ਵੈਦਰ, ਵੈਦਰ ਦੀ ਅਪਡੇਟ ਆ ਹੈ ਜੀ, ਪੈਣ ਲੱਗਿਆ ਮੀਂਹ ਤਕੜੇ ਵਾਲਾ। ਇਹ ਚੱਲਣ ਲੱਗੀ ਹੈ ਗੱਲਬਾਤ। ਤੇ ਆਹ ਜਿਹੜਾ ਘਰ ਅਸੀਂ ਕੰਪਲੀਟ ਕੀਤਾ, ਹੁਣ ਇਹਦੀ ਅਸੀਂ ਮੈਂ ਇਹਦੇ ਨਾਲ ਪੁਰਾਣੀ ਵੀਡੀਓ ਪਾਉਂਗਾ ਜੇ ਹੋਈ ਤਾਂ, ਇਹ ਪਹਿਲਾਂ ਕਿੱਦਾਂ ਸੀ ਤੇ ਹੁਣ ਕਿੱਦਾਂ ਆ, ਮੰਨ ਲਓ ਕੀ ਕੀ ਅਸੀਂ ਕਰਤਾ ਇਹਦੇ ਵਿੱਚ, ਤੁਹਾਨੂੰ ਦੱਸਦਾ ਹੀ ਹੋਣਾ ਤੋਂ ਸਾਰਾ। ਐਨ ਵਧੀਆ ਬਣਾ ਛੱਡਿਆ ਜੀ। ਤੇ ਚੰਗਾ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤੇ ਉਹ ਵੀ ਮੈਂ ਪੁਰਾਣੀ ਕਲਿੱਪ ਵੀ ਇਹਦੇ ਵਿੱਚ ਐਡ ਕਰੂੰਗਾ ਜਿੱਦਾਂ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਯੂਕੇ ਦੇ ਬਾਰੇ, ਕੰਮ ਕਾਰ ਜਾਣਨ ਬਾਰੇ, ਕੰਮ ਕਾਰ ਦੀ ਡਿਟੇਲ ਤੁਹਾਨੂੰ ਦਿੰਦੇ ਰਵਾਂਗੇ, ਕੀ ਕੀ ਹੁੰਦਾ ਇੱਥੇ ਸਟੂਡੈਂਟਾਂ ਲਈ ਕੰਮ। ਤੇ ਮਿਲਦੇ ਆ ਜੀ ਨਵੇਂ ਵਲੋਗ ਦੇ ਵਿੱਚ।